ਹੁਣ ਮੈਂ ਇਹੀ ਬੇਨਤੀ ਕਰਕੇ ਆਇਆ ਸੈਂਟਰ ਸਰਕਾਰ ਨੂੰ ਕਿ ਹੁਣ ਮੁੱਕਰ ਨਾ ਜਾਇਓ ਕਿਰਪਾ ਕਰਕੇ ਟਰੰਪ ਟਰੰਪ ਦੇ ਕਹਿਣ ਤੇ ਵੀ ਇਹ ਟ੍ਰੀਟੀ ਜਿਹੜੀ ਹੈ ਬਹਾਲ ਕੀਤੀ ਜਾਂਦੀ ਹੈ ਮੁੜ ਕੇ। ਹੁਣ ਟ੍ਰੀਟੀ ਜਿਹੜੀ ਹੈ ਰੱਦ ਹੀ ਰੱਖਿਓ, ਸਾਨੂੰ ਪਾਣੀ ਆਊਗਾ, ਸਾਨੂੰ 23 ਐਮਐਫ ਆਊਗਾ, ਅਸੀਂ ਗਾਹਾਂ ਕਰ ਦਾਂਗੇ ਜੀ। ਦੋ ਚਾਰ ਨਹਿਰਾਂ ਬਣਾਉਣੀਆਂ ਪੈਣਗੀਆਂ। ਐ ਤਾਂ ਦੇਖੋ, ਦੋ ਨਹਿਰਾਂ ਨੇ ਜੀ, ਹਰਿਆਣੇ ਨੂੰ ਬੀਐਮਐਲ ਰਾਹੀਂ ਜਾਂਦਾ ਜੀ, ਭਾਖੜਾ ਮੇਨ ਲਾਈਨ, ਉਹਦੀ ਕਪੈਸਿਟੀ 12,000 ਕਿਊਸਕ ਹੈ, 10 ਤੇ ਚੱਲ ਰਹੀ ਹੈ, ਕਿਉਂਕਿ 12 ਛੱਡਾਂਗੇ ਉਹ ਟੁੱਟ ਜੂਗੀ ਜੀ। ਇੱਕ ਰਾਜਸਥਾਨ ਫੀਡਰ ਜਾਂਦੀ ਹੈ ਜੀ, ਰਾਜਸਥਾਨ ਫੀਡਰ 18,000 ਕਿਊਸਕ ਦੀ ਕਪੈਸਿਟੀ ਹੈ, 16 ਦੇ ਰਹੇ ਹਾਂ ਕਿਉਂਕਿ ਟੁੱਟ ਜੂਗੀ ਜੀ ਉਹ। ਦੋ ਰਾਜਾਂ ਨੂੰ ਪਾਣੀ ਦੇ ਰਹੇ ਹਾਂ, ਦੋਨਾਂ ਨੂੰ ਦੋ ਨਹਿਰਾਂ ਨੇ। ਜੇ 23 ਐਮਐਫ ਆ ਗਿਆ ਤਾਂ ਕਿਵੇਂ ਦੇਵਾਂਗੇ ਜੀ? ਨਹਿਰਾਂ ਬਣਾਉਣੀਆਂ ਪੈਣਗੀਆਂ ਪੰਜਾਬ 'ਚ। ਨਹਿਰਾਂ ਦਾ ਮਤਲਬ ਐਕੁਜੀਸ਼ਨ, ਜ਼ਮੀਨ ਅਕਵਾਇਰ ਕਰਨੀ ਪਊ, ਔਰ ਜ਼ਮੀਨ ਅਕਵਾਇਰ ਦਾ ਮਤਲਬ ਪੰਜਾਬ 'ਚ ਮਰਡਰ। ਮੈਂ ਉਹਨਾਂ ਨੂੰ ਇਹ ਕਹਿ ਕੇ ਆਇਆ, ਨਹਿਰ ਚਾਹੇ 2 ਕੱਢ ਦਿਓ ਸਾਡੀ, 3 ਕੱਢ ਦਿਓ, ਪਰ ਉਹਨਾਂ ਨਹਿਰਾਂ 'ਚੋਂ ਸਾਨੂੰ ਪਾਣੀ ਮਿਲਣਾ ਚਾਹੀਦਾ ਹੈ। ਮੋਗੇ ਹਰ 100 ਮੀਟਰ ਬਾਅਦ, 200 ਮੀਟਰ ਬਾਅਦ ਮੋਗਾ ਚਾਹੀਦਾ ਹੈ। ਤਾਂ ਅਸੀਂ ਤੁਹਾਨੂੰ ਜ਼ਮੀਨ ਦੇ ਦਾਂਗੇ। ਜੇ ਐਂ ਕਰਨਾ ਤੁਸੀਂ ਵੀ ਜ਼ਮੀਨ ਸਾਡੀ ਵਰਤਣੀ ਹੈ, ਨਹਿਰ ਜਾਂਦੀ ਹੈ, ਉਹ ਚੋਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਪੰਜਾਬ ਦੀ, ਫੇਰ ਨਹੀਂ ਮਿਲਦੀ ਮੈਂ ਕਿਹਾ ਜ਼ਮੀਨ।